ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਤੁਹਾਨੂੰ ਦੱਸਾਂਗੇ ਕਾਲੀ ਮਿਰਚ ਤੋਂ ਟੋਟਕੇ, ਕਾਲੀ ਮਿਰਚ ਦੇ ਫਾਇਦੇ, ਕਾਲੀ ਮਿਰਚ ਟੋਇਲਟ ਦੇ ਨਾਲ ਸਾਨੂੰ ਇੱਕ ਵਰਤਣ ਦੇ ਨਾਲ ਕਿੰਨੇ ਕੁ ਫਾਇਦੇ ਹੁੰਦੇ ਨੇ। ਜਿੱਥੇ ਲੋਕੀ ਕਾਲੀ ਮਿਰਚ ਨਾਲ ਤੁਹਾਡਾ ਨੁਕਸਾਨ ਕਰਦੇ ਨੇ, ਉੱਥੇ ਕਾਲੀ ਮਿਰਚ ਫਾਇਦਾ ਵੀ ਕਰਦੀ ਆ। ਜਿੱਥੇ ਕਾਲੀ ਮਿਰਚ ਚੀਜ਼ ਤੋਂ ਚੰਗੀ ਆ, ਬੈ ਤੋਂ ਚੰਗੀ ਆ, ਅੱਖਾਂ ਦੀ ਰੋਸ਼ਨੀ ਵਧਾਉਂਦੀ ਆ। ਅੱਖਾਂ ਦੁਖਣੀਆਂ ਆਉਣ ਤਾਂ ਚੀਨੀ ਦੇ ਵਿੱਚ ਕੁੱਟ ਕੇ ਖਾਣ ਨਾਲ ਅੱਖਾਂ ਦੀ ਜਿਹੜੀ ਬੈ ਵੱਧਦੀ ਆ, ਅੱਖਾਂ ਦਾ ਜਿਹੜੇ ਲਾਲੀ ਆ ਉਹ ਠੀਕ ਹੋ ਜਾਂਦੀ ਆ। ਉਸੇ ਤਰ੍ਹਾਂ ਸਾਡੇ ਸਰੀਰ ਦੇ ਜੋੜਾਂ ਦਾ ਜਾਂ ਕੋਈ ਵੀ ਹੋਰ ਕਈ ਖੰਘ ਆ, ਇਹ ਕਾਲੀ ਮਿਰਚ ਸਾਨੂੰ ਸਹਾਈ ਆ। ਉੱਥੇ ਸਾਡੇ ਇਹ ਜਿਹੜੇ ਸਰੀਰਕ ਰੋਗ ਹਟਾਉਂਦੀ ਆ, ਉੱਥੇ ਸਾਡੇ ਜਿਹੜੇ ਕੀਤੇ ਕਰਾਏ ਨੇ ਜਾਂ ਸਾਨੂੰ ਕੁਝ ਹੋਰ ਗੱਲਾਂ ਨੇ, ਇਹ ਉੱਥੇ ਵੀ ਸਾਨੂੰ ਲੌਂਗ ਔਰ ਇਲਾਇਚੀਆਂ ਬਹੁਤ ਹੀ, ਲੌਂਗ ਸੌਰੀ ਕਾਲੀਆਂ ਮਿਰਚਾਂ ਬਹੁਤ ਹੀ ਸਾਨੂੰ ਲਾਹੇਵੰਦ ਹੁੰਦੀਆਂ ਨੇ। ਦੇਖੋ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਟੱਲੀ ਵਾਲਾ ਬਟਨ ਆ ਜਿਹੜਾ ਉਹ ਜ਼ਰੂਰ ਨੱਪ ਦਿਓ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖੋ, ਹੁਣ ਆਪਾਂ ਲੱਗੇ ਟੋਟਕਾ ਸ਼ੁਰੂ ਕਰਨ, ਤੁਸੀਂ ਧਿਆਨ ਨਾਲ ਸੁਣਨਾ। ਪਹਿਲੀ ਤਾਂ ਗੱਲ, ਕੋਈ ਵੀ ਜਦੋਂ ਤੁਸੀਂ ਟੋਟਕਾ ਕਰਨਾ ਹੁੰਦਾ, ਕੋਈ ਵੀ ਕਰਨਾ ਹੁੰਦਾ, ਸਵੇਰੇ ਇਸ਼ਨਾਨ ਕਰਕੇ। ਪਰ ਇਹ ਜਿਹੜੇ ਟੋਟਕੇ ਨੇ ਇਹ ਸਾਰੇ ਰਾਤ ਨੂੰ ਕਰਨੇ ਨੇ, ਦਿਨੇ ਇਹਨਾਂ ਵਿੱਚੋਂ ਕੋਈ ਨਹੀਂ ਕਰਨਾ। ਦਿਨੇ ਕਰੋਗੇ ਤਾਂ ਘੱਟ ਫਲ ਮਿਲੂਗਾ, ਰਾਤ ਨੂੰ ਕਰੋਗੇ ਤਾਂ ਇਹਦਾ ਜ਼ਿਆਦਾ ਫਲ ਮਿਲੂਗਾ। ਤਾਰਿਆਂ ਦੀ ਛਾਂ, 6, 6:30 ਵਜੇ ਤਾਰੇ ਨਿਕਲੇ ਆਉਂਦੇ ਨੇ। ਇਹ ਗੱਲਾਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਿਹੜੇ ਕਿਹੜੇ ਕੰਮ ਲਈ ਨੇ, ਫਿਰ ਮੈਂ ਨਾਲ ਹੁੰਦਾ ਤੁਹਾਨੂੰ ਕੰਮ ਵੀ ਦੱਸੀ ਜਾਊਂਗੀ। ਜਿਵੇਂ ਕੀਤਾ ਕਰਾਇਆ ਕੋਈ ਤੁਹਾਡੇ ਘਰ ਦੇ ਵਿੱਚ ਉੱਪਰੀ ਛਾਇਆ, ਨੈਗੇਟਿਵ ਬਿਊਟੀ ਜਿਹਨੂੰ ਖਾਲੀ ਕੀ ਕਹਿੰਦੇ ਨੇ ਅੱਜ ਕੱਲ੍ਹ, ਬੁਰੀ ਆਤਮਾ ਵੀ ਕਹਿ ਦਿੰਦੇ ਹਾਂ ਆਪਾਂ, ਉਹ ਚੀਜ਼ਾਂ ਜਿੰਨੀਆਂ ਵੀ ਹੈਗੀਆਂ ਨੇ ਉਹਨਾਂ ਲਈ ਆ। ਮੈਂ ਤੁਹਾਨੂੰ ਕੱਲਾ ਕੱਲਾ ਨਾਲ ਦੱਸੂੰਗੀ। ਸ਼ਨੀਵਾਰ ਵਾਲੇ ਦਿਨ ਤੁਸੀਂ 4 ਕਾਲੀਆਂ ਮਿਰਚਾਂ ਲੈਣੀਆਂ ਨੇ। 4 ਕਾਲੀਆਂ ਮਿਰਚਾਂ ਟੋਇਲਟ ਦੇ ਵਿੱਚ ਪਾ ਦਿਓ ਆਪਣੇ ਦੁਸ਼ਮਣ ਦਾ ਨਾਮ ਲੈ ਕੇ। ਪਰ ਤੁਹਾਨੂੰ ਦੁਸ਼ਮਣ ਦਾ ਪਤਾ ਹੋਵੇ, ਅਗਰ ਤੁਹਾਨੂੰ ਨਹੀਂ ਵੀ ਦੁਸ਼ਮਣ ਦੇ ਨਾਮ ਦਾ ਪਤਾ ਤਾਂ ਵੀ ਤੁਸੀਂ ਕਰ ਸਕਦੇ ਹੋ। 4 ਕਾਲੀਆਂ ਮਿਰਚਾਂ ਜਾਂ ਸ਼ੁੱਕਰਵਾਰ, ਸੌਰੀ, ਜਾਂ ਸ਼ਨੀਵਾਰ ਜਾਂ ਮੰਗਲਵਾਰ ਜਾਂ ਇਹ ਤੁਸੀਂ ਸ਼ੁੱਕਰਵਾਰ, 3 ਦਿਨ ਕਰ ਸਕਦੇ ਹੋ। ਸ਼ੁੱਕਰਵਾਰ, ਸ਼ਨੀਵਾਰ, ਮੰਗਲਵਾਰ। ਇਹ ਕਰਨੀਆਂ ਤਾਂ ਨੇ ਜੇ ਤੁਹਾਨੂੰ ਇਹ ਪ੍ਰੋਬਲਮਾਂ ਹੈਗੀਆਂ ਨੇ। ਪਹਿਲਾਂ ਪ੍ਰੋਬਲਮ ਦੇਖੋ, ਤੁਹਾਡਾ ਕਾਰੋਬਾਰ ਰੁਕਿਆ ਹੋਇਆ, ਤੁਹਾਡੇ ਘਰ ਦੇ ਵਿੱਚ ਬਿਮਾਰੀ ਆ, ਤੁਹਾਨੂੰ ਕੋਈ ਹੋਰ ਪਰੇਸ਼ਾਨੀ ਆ, ਕੋਈ ਕੰਮ ਨਹੀਂ ਬਣ ਰਿਹਾ, ਜਾਂ ਤੁਹਾਨੂੰ ਲੱਗਦਾ ਵੀ ਅਸੀਂ ਬਹੁਤ ਜ਼ਿਆਦਾ ਸਾਨੂੰ ਕੋਈ ਪਰੇਸ਼ਾਨ ਕਰ ਰਿਹਾ। ਇਹ ਉਦੋਂ ਕਰਨਾ, ਦੇਖੋ ਜੇ ਤੁਹਾਨੂੰ ਕੋਈ ਇਹ ਤਕਲੀਫਾਂ ਨਹੀਂ ਹੈਗੀਆਂ ਫਿਰ ਤੁਸੀਂ ਇਹ ਟੋਟਕਾ ਨਹੀਂ ਕਰਨਾ, ਨਹੀਂ ਕਰ ਸਕਦੇ, ਮਤਲਬ ਕਰਨਾ ਹੀ ਨਹੀਂ ਹੈਗਾ, ਹੈ ਕਿ ਨਹੀਂ? ਅੱਛਾ ਜੀ, ਜੇ ਕਰਨਾ ਤਾਂ ਕਰਨਾ ਇਹ ਰਾਤ ਨੂੰ ਆਏ ਵੀ।
ਮੰਗਲਵਾਰ ਜਾਂ ਰਵੀਵਾਰ ਜਾਂ ਮੰਗਲਵਾਰ ਜਾਂ ਵੀਰਵਾਰ ਜਾਂ ਸ਼ਨੀਵਾਰ ਨੂੰ ਤੁਸੀਂ ਉਲਟੇ ਹੱਥ ਵਿੱਚ ਕਾਲੀਆਂ ਮਿਰਚਾਂ ਫੜਨੀਆਂ ਨੇ। ਫੜ ਕੇ ਇਹਨਾਂ ਮਿਰਚਾਂ ਨੂੰ ਤੁਸੀਂ ਟੋਇਲਟ ਦੇ ਵਿੱਚ ਪਾ ਦੇਣਾ। ਫਿਰ ਉੱਥੇ ਤੁਸੀਂ ਬੋਲਣਾ, ਇੱਕ ਵਾਰ ਤੁਸੀਂ ਇਹ ਮਿਰਚਾਂ ਨੂੰ ਹੱਥ 'ਚ ਲੈ ਕੇ ਬੋਲੋ, ਓਮ ਸ਼੍ਰੀ ਬਰਮਾਏ ਨਮः ਸਵਾਹਾ ਸ਼ਤਰੂ ਨਾਸ਼। ਉਦੋਂ ਬਾਅਦ ਤੁਸੀਂ ਇਹ ਇੱਕ ਇੱਕ ਮਿਰਚ ਕਰਕੇ ਟੋਇਲਟ ਦੇ ਵਿੱਚ ਪਾ ਦੇਣੀ ਹੈ। ਇਹਦਾ ਚਮਤਕਾਰ ਦੇਖਿਓ, ਤੁਹਾਨੂੰ ਦੂਜੇ ਦਿਨ ਰਿਜ਼ਲਟ ਮਿਲ ਜੂਗਾ। ਫਿਰ 7 ਤੁਸੀਂ ਮਿਰਚਾਂ ਲੈਣੀਆਂ ਨੇ ਕਾਲੀਆਂ। 7 ਮਿਰਚਾਂ ਲੈ ਕੇ ਆਪਦਾ ਜਿਹੜਾ ਤੁਹਾਡਾ ਮੁੱਖ ਦਵਾਰ ਆ ਉੱਥੇ ਖੜ੍ਹ ਜਾਣਾ। ਉੱਥੇ ਖੜ੍ਹ ਕੇ ਤੁਸੀਂ ਕੱਲੀ ਕੱਲੀ ਮਿਰਚ ਸਿਰ ਤੋਂ ਜੀ 7 ਵਾਰ ਘੁਮਾ ਕੇ ਸਿੱਟੀ ਜਾਣੀ ਆ, ਜਿਹੜਾ ਤੁਹਾਡਾ ਮੁੱਖ ਦਵਾਰ ਆ। ਉਦੋਂ ਬਾਅਦ ਤੁਸੀਂ ਅੰਦਰ ਆ ਜਾਣਾ। ਬਸ ਤੁਹਾਨੂੰ ਕੋਈ ਮੁੱਖ ਕਰਨੀ ਇਹ ਬਾਹਰ ਖੜ੍ਹ ਕੇ ਆ ਦਰਾਂ 'ਚ 7 ਵਾਰ ਕੱਲੀ ਕੱਲੀ ਮਿਰਚ, 7 ਕਾਲੀਆਂ ਮਿਰਚਾਂ ਲੈ ਕੇ। ਇਹ ਤੁਹਾਡਾ ਦੁਸ਼ਮਣ ਆ ਜਿਹੜਾ ਤੁਹਾਨੂੰ ਪਰੇਸ਼ਾਨ ਕਰਦਾ, ਉਹ ਸ਼ਾਂਤ ਹੋਣਾ ਸ਼ੁਰੂ ਹੋ ਜਾਊਗਾ। ਉਹਦਾ ਜਿਹੜਾ ਤੁਹਾਡੇ ਪ੍ਰਤੀ ਉਹਦੇ ਵਿੱਚ ਜ਼ਹਿਰ ਆ ਉਹ ਘਟਣੀ ਸ਼ੁਰੂ ਹੋ ਜਾਊਗੀ। ਉਹਨੂੰ ਜਿਹੜਾ ਹਰਖ ਚੜ੍ਹਿਆ ਰਹਿੰਦਾ ਹਰ ਟਾਈਮ ਇਹਨਾਂ ਦਾ ਬੁਰਾ ਕਰਨ, ਉਹਦਾ ਜਿਹੜਾ ਰੋਕਾ ਉਹ ਤੁਹਾਡਾ ਬੁਰਾ ਕਰਨ ਤੋਂ ਘਟਣਾ ਸ਼ੁਰੂ ਹੋ ਜਾਊਗਾ। ਫਿਰ ਤੁਸੀਂ ਇਹ ਵੀ ਕੰਮ ਸ਼ਾਮ ਨੂੰ ਕਰਨਾ, ਤਾਰੇ ਨਿਕਲੇ ਤੋਂ ਬਾਅਦ, ਦਿਨੇ ਨਹੀਂ ਕਰਨਾ, ਦਿਨੇ ਇਹਦਾ ਘੱਟ ਫਲ ਮਿਲੂਗਾ। ਜੇ ਤੁਸੀਂ ਤਾਰੇ ਨਿਕਲੇ ਤੋਂ ਕਰਦੇ ਹੋ ਤਾਂ ਇਹਦਾ ਫਲ ਜ਼ਿਆਦਾ ਮਿਲੂਗਾ। ਹੁਣ ਤੁਸੀਂ ਹਨੂਮਾਨ ਮੰਗਲਵਾਰ ਨੂੰ ਤੁਸੀਂ ਹਨੂਮਾਨ ਮੰਦਰ ਜਾਣਾ, ਉੱਥੇ ਹਨੂਮਾਨ ਨੂੰ ਤੇਲ ਸੰਧੂਰ ਅਰਪਣ ਕਰਨਾ। ਉਦੋਂ ਬਾਅਦ ਤੁਸੀਂ ਕਾਲੀਆਂ ਕਾਲੀਆਂ 11 ਮਿਰਚਾਂ ਲੈਣੀਆਂ ਨੇ, ਕਾਲੀਆਂ 11 ਮਿਰਚਾਂ ਲੈ ਕੇ ਕਿਸੇ ਸਾਫ਼ ਕੱਪੜੇ 'ਚ ਬੰਨ੍ਹ ਲੈਣੀਆਂ ਨੇ, ਉੱਥੇ ਹਨੂਮਾਨ ਜੀ ਦੇ ਚਰਨਾਂ 'ਚ ਰੱਖਣੀਆਂ ਨੇ, ਉੱਥੋਂ ਫਿਰ ਚੱਕ ਲਿਆਉਣੀਆਂ ਨੇ। ਜਿਹੜਾ ਤੁਹਾਨੂੰ ਜੇ ਜ਼ਿਆਦਾ ਲੱਗਦਾ ਵੀ ਸਾਡਾ ਦੁਸ਼ਮਣ ਪਰੇਸ਼ਾਨ ਕਰਦਾ, ਤਾਂ ਮਤਲਬ ਤੁਸੀਂ ਉਹਦੇ ਕਿਤੇ ਵੀ ਫੈਂਕ ਸਕਦੇ ਹੋ, ਜਿਹੜੀ ਉਹਨਾਂ ਦੇ ਤੱਕ ਪਹੁੰਚ ਜਾਣ ਅਤੇ ਉਹਦਾ ਜਿਹੜਾ ਅਸਰ ਆ ਤੁਹਾਡੇ ਉੱਤੇ ਘਟਣਾ ਸ਼ੁਰੂ ਕਰ। ਪਰ ਕਰਨਾ ਤਾਂ ਜੇ ਤੁਹਾਨੂੰ ਕੋਈ ਲੱਗਦਾ ਵੀ ਸਾਡਾ ਕੋਈ ਦੁਸ਼ਮਣ ਆ। ਇਹ ਟੋਟਕੇ ਉਦੋਂ ਕਰਨੇ ਨੇ, ਐਵੇਂ ਨਾ ਕਰਿਓ। ਜਿਹਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਉਹ ਇਹ ਟੋਟਕੇ ਨਾ ਕਰੇ।
ਹੁਣ ਤੁਸੀਂ 7 ਕਾਲੀਆਂ ਮਿਰਚਾਂ ਲੈਣੀਆਂ ਨੇ, 7 ਲੌਂਗ ਲੈ ਕੇ ਆਪਦੇ ਦੁਸ਼ਮਣ ਦਾ ਨਾਮ ਜਿਹੜਾ ਤੁਹਾਨੂੰ ਬਹੁਤ ਪਰੇਸ਼ਾਨ ਕਰਦਾ, ਆਪਦੇ ਸਿਰ ਉੱਤੋਂ ਜੀ ਉਲਟਾ ਘੁਮਾ ਕੇ ਚੁੱਲ੍ਹੇ ਵਿੱਚ ਸੁੱਟ ਦੇਣੀਆਂ ਨੇ। ਇਹ ਵੀ ਰਾਤ ਨੂੰ ਕਰਨਾ। ਦੇਖੋ, ਕਰਨਾ ਤਾਂ ਵਾ ਜੇ ਤੁਹਾਨੂੰ ਤੁਹਾਡਾ ਦੁਸ਼ਮਣ ਪਰੇਸ਼ਾਨ ਬਹੁਤ ਕਰਦਾ, ਜਾਂ ਫਿਰ ਤੁਹਾਨੂੰ ਇਹ ਤਕਲੀਫਾਂ ਹੈਗੀਆਂ ਨੇ, ਜਿਵੇਂ ਤੁਹਾਡਾ ਕਾਰੋਬਾਰ ਨਾ ਚੱਲਣਾ, ਜਿੱਥੇ ਜਾਂਦੇ ਹੋ ਉੱਥੇ ਵਿਘਨ ਪੈਂਦੇ ਨੇ, ਕੋਈ ਵੀ ਕੰਮ ਨਹੀਂ ਬਣਦਾ, ਜਦੋਂ ਕਰਨ ਜਾਂਦੇ ਹੋ ਤਾਂ ਉਹ ਕੰਮ ਸਿੱਧੇ ਦੀ ਬਜਾਏ ਪੁੱਠਾ ਹੋ ਜਾਂਦਾ। ਜੇ ਤੁਹਾਨੂੰ ਕੋਈ ਨਹੀਂ ਇਹਨਾਂ ਤਕਲੀਫਾਂ ਵਿੱਚੋਂ ਕੋਈ ਤਕਲੀਫ ਤਾਂ ਨਹੀਂ ਕਰਨਾ। ਹੁਣ ਤੁਸੀਂ 5 ਲੌਂਗ, 5 ਕਾਲੀਆਂ ਮਿਰਚਾਂ ਲੈਣੀਆਂ ਨੇ। ਇਹ ਹੈਗੀਆਂ ਨੇ ਕਾਰੋਬਾਰ ਲਈ। ਜੇ ਤੁਹਾਡਾ ਕੋਈ ਵੀ ਕੰਮ ਨਹੀਂ ਬਣ ਰਿਹਾ, ਕਾਲੀਆਂ ਮਿਰਚਾਂ ਤੇ ਕਾਲੇ ਲੌਂਗ, ਤੁਸੀਂ ਇਹਨਾਂ ਨੂੰ ਆਪਦੇ ਸਿਰ ਉੱਤੋਂ ਜੀ ਘੁਮਾ ਕੇ ਬਾਹਰ ਸੁੰਨੀ ਜਗ੍ਹਾ ਦੇ ਵਿੱਚ ਸੁੱਟ ਦੇਣਾ ਵਾ। ਜੇ ਤੁਹਾਡਾ ਕਾਰੋਬਾਰ ਨਹੀਂ ਚੱਲ ਰਿਹਾ, ਇਹ ਨੌਕਰੀ ਤੋਂ ਅਰ ਹੈਗੀ ਹੈ ਕਾਰੋਬਾਰ ਚੱਲਣ ਤੋਂ। ਹੁਣ ਤੁਸੀਂ ਇੱਕ ਹੋਰ ਇਹਦੇ ਨਾਲ ਛੋਟਾ ਜਿਹਾ ਉਪਾਅ ਕਰ ਲਿਓ, ਜਿਹੜਾ ਸਿਰ ਉੱਤੋਂ ਜੀ ਘੁਮਾ ਕੇ ਆਪਦੇ ਘਰ ਦੇ ਵਿੱਚ ਤੁਸੀਂ ਜਿਹੜੀ ਤੁਹਾਡੀ ਟੋਇਲਟ ਆ ਉਹਦੇ ਵਿੱਚ ਸਮੁੰਦਰੀ ਨਮਕ ਪਾਉਣਾ ਸ਼ੁਰੂ ਕਰ ਦਿਓ ਸ਼ਨੀਵਾਰ ਵਾਲੇ ਦਿਨ। ਇੱਕ ਤੁਸੀਂ ਸ਼ਨੀਵਾਰ ਵਾਲੇ ਦਿਨ ਆਪਦੀ ਜਿਹੜਾ ਟੋਇਲਟ ਆ ਘਰ ਦੀ ਜਿਹੜੀ ਆਪਣੀ ਬਣੀ ਹੁੰਦੀ ਹੈ ਬਾਥਰੂਮ ਦੇ ਅੰਦਰ, ਉਹ ਜਿੱਥੇ ਕੋਈ ਨਾ ਕੋਈ ਸੈਲਫ ਜਾਂ ਕੋਈ ਕਿੱਲ ਹੁੰਦਾ, ਉੱਥੇ ਕਿਸੇ ਵੀ ਕਿਵੇਂ ਤੁਸੀਂ ਇੱਕ ਨਿੰਬੂ ਰੱਖਣਾ ਸ਼ੁਰੂ ਕਰ ਦਿਓ। ਤੁਹਾਡੇ ਜਿਹੜੇ ਘਰ ਦੇ ਵਿੱਚ ਕੋਈ ਕਰਦਾ ਕਰਾਉਂਦਾ ਜਾਂ ਕੋਈ ਆਪਣੇ ਆਪ ਆਤਮਾ ਭੈੜੀ ਗੰਦੀ ਆ ਜਾਂਦੀ ਹੈ, ਜਾਂ ਹੋਰ ਕੁਝ ਕਈ ਗੱਲਾਂ ਕਹਿੰਦੇ ਨਜ਼ਰ ਲੱਗ ਗਈ, ਜਾਂ ਅਸੀਂ ਕਹਿ ਦਿੰਦੇ ਜੀ ਸਾਡਾ ਤਾਂ ਕੰਮ ਪਿੱਛੇ ਪਿੱਛੇ ਜਾਂਦਾ ਵਾ, ਕੰਮ ਕਰਦੇ ਹਾਂ ਤੇ ਦੋ ਟਾਈਮ ਦੀ ਰੋਟੀ ਨਸੀਬ ਨਹੀਂ ਹੁੰਦੀ। ਇਹ ਜੇ ਤੁਸੀਂ ਸਰਧਾ ਭਾਵਨਾ ਨਾਲ ਇਹ ਟੋਟਕੇ ਕਰੋਗੇ ਤੁਹਾਨੂੰ ਬਦਲਾਅ ਮਿਲੂਗਾ। ਦੇਖੋ, ਟਾਈਮ ਜ਼ਰੂਰ ਲੱਗਦਾ, ਮਹੀਨਾ ਡੇਢ ਮਹੀਨਾ ਲੱਗ ਜਾਂਦਾ ਹੁੰਦਾ, ਹੌਲੀ ਹੌਲੀ ਬਦਲਾਅ ਆਉਂਦਾ ਹੁੰਦਾ, ਇੱਕਦਮ ਕਿਸੇ ਚੀਜ਼ 'ਚ ਬਦਲਾਅ ਨਹੀਂ ਆਉਂਦਾ ਹੁੰਦਾ। ਹਾਂ, ਤੁਸੀਂ ਇਹ ਜ਼ਰੂਰ ਦੇਖਣਾ ਵੀ ਸਾਨੂੰ ਕਿਹੜੇ ਇਹਨਾਂ ਟੋਟਕਿਆਂ 'ਚੋਂ ਕਿਹੜੇ ਟੋਟਕੇ ਨਾਲ ਫਾਇਦਾ ਹੋਇਆ, ਉਸ ਟੋਟਕੇ ਨੂੰ ਥੋੜ੍ਹਾ ਥੋੜ੍ਹਾ ਚਿਰ ਬਾਅਦ ਕਰਦੇ ਰਹੋ, ਕਿਉਂ ਫਿਰ ਜਿਹੜੀਆਂ ਚੀਜ਼ਾਂ ਨੇ ਜਿਹੜੇ ਤੁਹਾਡੇ ਘਰ ਵਿੱਚ ਹੱਲਾ ਬੋਲਿਆ ਸੀ ਉਹ ਦੁਬਾਰਾ ਫਿਰ ਆ ਜਾਂਦੀਆਂ ਨੇ। ਜਿਵੇਂ ਹੁਣ ਸਮਝ ਲਓ ਵੀ ਆਪਣੇ ਘਰ ਦੇ ਵਿੱਚ ਮੱਛਰ ਆਪਾਂ ਸਪਰੇਅ ਕਰ ਲੈਂਦੇ ਹਾਂ, ਸਪਰੇਅ ਕਰਨ ਤੋਂ ਕੁਛ ਚਿਰ ਬਾਅਦ ਮੱਛਰ ਨਹੀਂ ਆਉਂਦਾ, ਕੁਛ ਦਿਨ 5-7 ਦਿਨ 10 ਦਿਨ ਨਹੀਂ ਆਉਂਦਾ, ਉਸ ਤੋਂ ਬਾਅਦ ਫਿਰ ਦੁਬਾਰਾ ਮੱਛਰ ਆਉਣਾ ਸ਼ੁਰੂ ਹੋ ਜਾਂਦਾ ਵਾ, ਉਹ ਸਪਰੇਅ ਦਾ ਅਸਰ ਘੱਟ ਗਿਆ। ਇਵੇਂ ਆਪਾਂ ਫਸਲਾਂ 'ਤੇ ਦੇਖ ਲਓ, ਕਰ ਟਾਈਮ ਟਾਈਮ ਨਾਲ ਸਮੇਂ ਸਮੇਂ ਸਿਰ ਆਪਾਂ ਨੂੰ ਫਸਲਾਂ 'ਤੇ ਵੀ ਕਰਨੀ ਪੈਂਦੀ ਹੈ। ਉਹੀ ਇਹ ਚੀਜ਼ ਆ, ਜਿਹੜੀ ਚੀਜ਼ ਨਾਲ ਤੁਹਾਨੂੰ ਫਾਇਦਾ ਹੁੰਦਾ ਹੁੰਦਾ, ਥੋੜ੍ਹਾ ਥੋੜ੍ਹਾ ਚਿਰ ਬਾਅਦ ਜਦ ਤੁਹਾਨੂੰ ਫੇਰ ਲੱਗਦਾ ਵੀ ਸਾਡੇ ਕੰਮ ਵਿਗੜਨੇ ਸ਼ੁਰੂ ਹੋ ਗਏ, ਤਾਂ ਤੁਸੀਂ ਉਹੀ ਟੋਟਕੇ ਦੁਬਾਰਾ ਫੇਰ ਕਰ ਸਕਦੇ ਹੋ। ਥੋੜ੍ਹੇ ਥੋੜ੍ਹੇ ਚਿਰ ਬਾਅਦ ਕਰਦੇ ਰਹੋ ਜਿਨ੍ਹਾਂ ਨਾਲ ਤੁਹਾਨੂੰ ਫਾਇਦਾ ਹੋਇਆ। ਪਰ ਪਹਿਲਾਂ ਆਪਦਾ ਦੇਖਿਆ ਕਰੋ ਵੀ ਸਾਨੂੰ ਕਿਹੜੇ ਟੋਟਕੇ ਨਾਲ ਫਾਇਦਾ ਹੋਇਆ, ਉਸ ਟੋਟਕੇ ਨੂੰ ਥੋੜ੍ਹਾ ਥੋੜ੍ਹਾ ਚਿਰ ਬਾਅਦ ਕਰਦੇ ਰਿਹਾ ਕਰੋ। ਦੇਖੋ, ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਟੋਟਕਾ ਕਿਹੜੇ ਇਨਸਾਨ 'ਤੇ ਕੰਮ ਕਰਦਾ। ਹੁਣ ਤੁਸੀਂ ਕੀ ਕਰਨਾ, ਜਿਹੜੇ ਤੁਹਾਡੇ ਟੋਇਲਟ ਦਾ ਗੇਟ ਆ, ਉੱਥੇ ਡੇਲੀ ਉੱਠ ਕੇ ਸੰਧੂਰ ਲਾਉਣ ਲੱਗ ਜਾਓ। ਹੋਰ ਬੋਲਣਾ ਕੁਛ ਨਹੀਂ, ਕਹਿਣਾ ਕੁਛ ਨਹੀਂ, ਬਸ ਸੰਧੂਰ ਦਾ ਇੱਕ ਟਿੱਕਾ ਲਾ ਦਿਆ ਕਰੋ। ਸੰਧੂਰ ਵੀ ਹਰ ਇੱਕ ਦੇ ਘਰੇ ਹੁੰਦਾ। ਇਹਦੇ ਨਾਲ ਵੀ ਤੁਹਾਨੂੰ ਬਹੁਤ ਹੀ ਫਾਇਦਾ ਮਿਲੂਗਾ। ਤੁਸੀਂ ਬਸ ਗੌਰ ਇੰਨੀ ਕਰਨੀ ਆ ਵੀ ਜਿਹੜਾ ਅਸੀਂ ਇਹ ਕੰਮ ਕਰਨ ਲੱਗੇ ਸੀ, ਸਾਨੂੰ ਉਸ ਦਿਨ ਤੋਂ ਕਿੰਨਾ ਫਾਇਦਾ ਹੋਇਆ ਮਹੀਨੇ ਵਿੱਚ ਦੀ। ਫਿਰ ਤੁਸੀਂ ਉਸ ਟੋਟਕੇ ਨੂੰ ਛੱਡਣਾ ਨਹੀਂ ਗਾ, ਉਸ ਟੋਟਕੇ ਨੂੰ ਥੋੜ੍ਹਾ ਥੋੜ੍ਹਾ ਚਿਰ ਬਾਅਦ ਕਰਦੇ ਰਹੋ। ਜਦ ਕਰੋਗੇ ਨਹੀਂ, ਫਿਰ ਦੁਬਾਰਾ ਫਿਰ ਉਹ ਚੀਜ਼ਾਂ ਇਕੱਠੀਆਂ, ਜਿਵੇਂ ਮੈਂ ਤੁਹਾਨੂੰ ਕਿਹਾ ਮੱਛਰ, ਕੋਈ ਵੀ ਚੀਜ਼ ਆਪਾਂ ਘਰ ਚੋਂ ਭਜਾਉਂਦੇ ਹਾਂ, ਹੁਣ ਦੁਬਾਰਾ ਫਿਰ ਆ ਜਾਂਦਾ। ਕੋਈ ਤੁਸੀਂ ਖੇਤ 'ਚ ਹੀ ਲਾ ਲਓ, ਹੁਣ ਆਪਾਂ ਪਸ਼ੂ ਭਜਾ ਕੇ ਆਏ ਸੀ, ਖਾਂਦਾ ਸੀਗਾ ਕੋਈ ਫਸਲ ਆਪਣੀ, ਅਤੇ ਘੰਟੇ ਕੁ ਬਾਅਦ ਫੇਰ ਵੜਿਆ ਆ। ਉਹਦੀ ਵੀ ਆਪਾਂ ਨੂੰ ਰਾਖੀ ਰੱਖਣੀ ਪੈਂਦੀ, ਕੋਈ ਤਾਰਾਂ ਲਵਾ ਰਹੇ ਲੋਹੇ ਦੀਆਂ ਹੈ, ਜਾਂ ਫਿਰ ਅੱਗੇ ਤਾਂ ਬਾੜਾਂ ਹੁੰਦੀਆਂ ਸੀ ਕੰਡੇ ਵਾਲੇ ਇੱਕ, ਹੁਣ ਉਹ ਦਰਖਤ ਨਹੀਂ ਰਹੇ, ਹੁਣ ਲੋਹੇ ਦੀਆਂ ਬਾੜਾਂ ਕੰਡੇਦਾਰ ਲਵਾਉਣੀਆਂ ਪੈਂਦੀਆਂ ਨੇ, ਪੈਂਦੀਆਂ ਨੇ ਕਿ ਨਹੀਂ? ਉਹੀ ਕੰਮ ਆ, ਸਾਨੂੰ ਘਰ ਦੀ ਸੁਰੱਖਿਆ ਲਈ ਕੁਝ ਨਾ ਕੁਝ ਛੋਟਾ ਛੋਟਾ ਉਪਰਾਲੇ ਕਰਨੇ ਪੈਂਦੇ ਨੇ। ਇਹ ਜਿਹੜੀ ਕਾਲੀ ਮਿਰਚ ਜਿੱਥੇ ਖਾਣ ਦੇ ਵਿੱਚ ਪੈਂਦੀ ਆ, ਹਰ ਇੱਕ ਖਾਣੇ ਦੇ ਵਿੱਚ ਪੈਂਦੀ ਆ, ਇਹ ਸਾਡੇ ਦੁੱਖ ਤਕਲੀਫਾਂ ਨੂੰ ਵੀ ਦੂਰ ਕਰਦੀ ਹੈ। ਪਰ ਇੱਕ ਗੱਲ ਆ, ਕਿਸੇ ਦਾ ਬੁਰਾ ਸੋਚ ਕੇ ਕਦੇ ਕੋਈ ਕੰਮ ਨਾ ਕਰੇ, ਨਾ ਹੀ ਇਹ ਕਿਸੇ ਦਾ ਬੁਰਾ ਕਰਨਗੇ, ਤੁਹਾਡਾ ਮੁੜ ਕੇ ਆਪਦਾ ਹੀ ਵਾਪਸ ਆਊਗਾ, ਤੁਹਾਡਾ ਹੀ ਬੁਰਾ ਹੋਊਗਾ। ਦੇਖੋ, ਜਿਹੜੇ ਚੀਜ਼ਾਂ ਉਹ ਹੋਰ ਹੁੰਦੀਆਂ ਨੇ, ਮੈਂ ਤੁਹਾਨੂੰ ਫੇਰ ਵੀ ਕਹਿੰਦੀ ਪਵਿੱਤਰ ਚੀਜ਼ਾਂ ਨੇ, ਇਹਨਾਂ ਦਾ ਨਾ ਮੈਂ ਕੋਈ ਪੈਸਾ ਲੈਂਦੀ ਹਾਂ ਅਤੇ ਨਾ ਮੈਂ ਕਦੇ ਲਿਆ ਅਤੇ ਨਾ ਮੈਂ ਲਵਾਂਗੀ। ਜਿੰਨੀਆਂ ਇਹ ਪਵਿੱਤਰ ਨੇ ਉਨੀਆਂ ਪਵਿੱਤਰ ਤਾਂ ਰਹਿਣਗੀਆਂ। ਜੇ ਮੈਂ ਲੋਕਾਂ ਨੂੰ ਇਹ ਵੇਚਣ ਲੱਗ ਜਾਊਂ, ਫਿਰ ਇਹ ਪਵਿੱਤਰ ਨਹੀਂ ਹੈਗੀਆਂ, ਫਿਰ ਤਾਂ ਇਹ ਮੇਰਾ ਵਪਾਰ ਹੋ ਗਿਆ, ਸੌਦੇਬਾਜ਼ੀ ਹੋ ਗਈ। ਦੇਖੋ, ਲੋਕਾਂ ਦੇ ਬਹੁਤ ਕੰਮ ਬਣਦੇ ਨੇ। ਮੈਂ ਫੇਸਬੁੱਕ 'ਤੇ ਡੇਲੀ ਸਟੇਟਸ ਲਾਉਂਦੀ ਹਾਂ, ਇੰਨੇ ਸਟੇਟਸ ਲਾਉਂਦੀ ਹਾਂ ਅਤੇ ਬਾਕੀ ਇੰਨੇ ਤਾਂ ਮੇਰੇ 'ਤੇ ਪੜ੍ਹੇ ਵੀ ਨਹੀਂ ਜਾਂਦੇ, ਕਮੈਂਟ ਛੁੱਟ ਜਾਂਦੇ ਨੇ। ਅਤੇ ਦੂਜੀ ਗੱਲ ਇਹ ਆ, ਮੈਂ ਇੰਨੇ ਸਟੇਟਸ ਵੀ ਨਹੀਂ ਲਾ ਸਕਦੀ, ਸਟੇਟਸ 4-5 ਤੋਂ ਵੱਧ ਮੈਂ ਲਾ ਨਹੀਂ ਸਕਦੀ ਡੇਲੀ, ਹੈ ਕਿ ਨਹੀਂ? ਪਰ ਫਿਰ ਵੀ ਬਹੁਤ ਲਾਉਂਦੀ ਹਾਂ, ਫਿਰ ਵੀ ਬਹੁਤ ਸਟੇਟਸ ਨੇ ਜਿਹੜੇ ਛੁੱਟ ਜਾਂਦੇ ਨੇ, ਕਿਉਂ ਇੰਨੇ ਮੈਂ ਵੀ ਕਈ ਵਾਰੀ ਭੁੱਲ ਜਾਂਦੀ, ਕਈ ਤਾਂ ਉਹੀ ਅਗਲੇ ਦਾ ਹੀ ਦੁਬਾਰਾ ਲੱਗ ਜਾਂਦਾ ਵਾ, ਕਿ ਇੰਨਾ ਤਾਂ ਹਰ ਇੱਕ ਇਨਸਾਨ ਨਹੀਂ ਕੋਈ ਹੁੰਦਾ ਵੀ ਜਿਹੜਾ ਇਕੱਲੀ ਇਕੱਲੀ ਗੱਲ ਚੇਤੇ ਰਹੇ। ਬਾਕੀ ਪਏ ਮੇਰੇ ਕੋਲ ਇੰਨੇ ਨੇ, ਮੇਰੀ ਗੈਲਰੀ ਫੁੱਲ ਭਰੀ ਪਈ ਆ। ਹੁਣ ਮੈਂ ਫੋਨ ਹੋਰ ਲਊਂਗਾ, ਉਹਦਾ ਕਰਕੇ ਗੈਲਰੀ ਭਰੀ ਕਰਕੇ ਮੈਂ ਇਹ ਡਿਲੀਟ ਨਹੀਂ ਕਰਨੇ ਜਿੰਨੇ ਵੀ ਮੇਰੇ ਕੋਲੇ ਆਏ ਹੋਏ ਨੇ ਕਮੈਂਟ ਵੀ ਸਾਡਾ ਫਾਇਦਾ ਹੋਇਆ, ਚਾਹੇ ਉਹਨਾਂ ਨੇ ਇੱਕੋ ਹੀ ਲਾਈਨ ਲਿਖੀ ਆ ਕਿ ਉਹਨਾਂ ਦੀ ਜਿਹੜੀ ਵਿਚਾਰਿਆਂ ਦੀ ਆਈਡੀ ਆ ਉਹਦੇ ਵਿੱਚ ਹੈਗੀ ਆ। ਅਤੇ ਲੋਕਾਂ ਨੂੰ ਫਿਰ ਕਈ ਵਾਰੀ ਕੋਈ ਸ਼ੱਕੀ ਇਨਸਾਨ ਹੁੰਦਾ ਵੀ ਇਹ ਬੇਬੇ ਝੂਠ ਬੋਲਦੀ ਆ, ਪਹਿਲੀ ਤਾਂ ਗੱਲ, ਸਾਨੂੰ ਝੂਠ ਬੋਲਣਾ ਹੀ ਬਹੁਤ ਗਲਤ ਆ। ਚਾਹੇ ਅਸੀਂ ਕਿਸੇ ਵੀ ਧਰਮ ਵਿੱਚ ਆ, ਕਿਸੇ ਵੀ ਕੌਮ ਦੇ ਆ, ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ, ਸੱਚ ਬੋਲੋ। ਕੀ ਖੱਚ ਕੁਛ ਨਹੀਂ ਹੁੰਦਾ ਹੈਗਾ ਸੱਚ ਬੋਲਣਾ, ਬਿੰਦ ਕੁ ਲੋਕੀ ਮਾੜਾ ਕਹਿੰਦੇ ਨੇ, ਔਰ ਕੁਛ ਨਹੀਂ ਹੁੰਦਾ। ਅੱਛਾ ਜੀ, ਜੇ ਸਾਡੀ ਵੀਡੀਓ ਚੰਗੀ ਲੱਗਦੀ ਹੁੰਦੀ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਦੇ ਵਿੱਚ ਦੇਖੋ ਹਾਜ਼ਰੀ ਜ਼ਰੂਰ ਲਾਇਆ ਕਰੋ। ਬਾਕੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਲਾਇਆ ਕਰੋ, ਟੱਲੀ ਵਾਲਾ ਬਟਨ ਨੱਪ ਦਿਆ ਕਰੋ, ਕਿਉਂਕਿ ਸਾਡੀ ਤੁਹਾਨੂੰ ਹਰ ਇੱਕ ਵੀਡੀਓ ਪਹਿਲਾਂ ਮਿਲ ਸਕੇ। ਅੱਛਾ ਜੀ, ਠੀਕ ਹੈ ਜੀ, ਵੀਡੀਓ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ।